ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ, ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ। ਮੁਝਕੋ ਯਾਵਰ ਹੋ ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ। ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ।
ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ।
ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ। ਮੇਰੀ ਹਰ ਮੁਸ਼ਕਲ ਆਸਾਨ, ਮੇਰੀ ਹਰ ਮੁਸ਼ਕਲ ਆਸਾਨ, ਹਰ ਮਤਲਬ ਮੁਯੱਸਰ ਹੋ। ਮੇਰੀ ਹਰ ਮੁਸ਼ਕਲ ਆਸਾਨ, ਹਰ ਮਤਲਬ ਮੁਯੱਸਰ ਹੋ। ਮੇਰੀ
ਹਰ ਮੁਸ਼ਕਲ ਆਸਾਨ
ਮੇਰੀ ਹਰ ਮੁਸ਼ਕਲ ਆਸਾਨ, ਹਰ ਮਤਲਬ ਮੁਯੱਸਰ ਮੁਯੱਸਰ ਹੋ, ਮੇਰੀ ਹਰ ਮੁਸ਼ਕਿਲ ਆਸਾਨ, ਹਰ ਮਤਲਬ ਮੁਯੱਸਰ ਹੋ।
ਹਰ ਮੁਸ਼ਕਿਲ
ਨਾਮ ਦੀ ਪਰਿਕਰਮਾ ਕਰਕੇ ਪੂਜਨੀਕ ਹੋ ਗਿਆ ਗਣੇਸ਼। ਇਸ ਵਾਸਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਬੜੀ ਕਮਾਈ ਕੀਤੀ। ਫਿਰ ਲਹਿਣੇ ਨੂੰ ਥਾਪਿਆ, ਤੂੰ ਕਮਾਈ ਕਰ। ਫਿਰ ਅਮਰਦਾਸ ਨੂੰ ਨਿਵਾਜਿਆ, ਤੂੰ ਕਮਾਈ ਕਰ। 10 ਪਾਤਸ਼ਾਹੀਆਂ ਨੇ ਕਰ ਕਰਕੇ ਕਮਾਈ ਤੇ ਇੱਕ ਥਾਵੇਂ ਕੀਤੀ ਇਕੱਤਰ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ। ਆਖਿਆ ਇਹ ਨਾਮ ਅਵਤਾਰ ਹੈ, ਇਹ ਨਾਮ ਦਾ ਬੋਹਿਥ ਹੈ। ਦੁਨੀਆ ਦੇ ਲੋਕੋ, ਜੇ ਇਸ ਨਾਮ ਦੀ ਪੂਜਾ ਕਰੋਗੇ ਤੁਹਾਡੀਆਂ ਮੁਸ਼ਕਲਾਂ ਆਸਾਨ ਹੋ ਜਾਣਗੀਆਂ, ਕਿਉਂਕਿ ਨਾਮ ਉੱਚਾ ਹੈ। ਕਿਸੇ ਆਖਿਆ ਪ੍ਰਿਥਵੀ ਹੈ ਵੱਡੀ, ਸਾਰੀ ਖਲਕਤ ਜਿਸ ਨੇ ਚਾਈ ਹੋਈ ਹੈ। ਕੋਈ ਬੰਦੇ ਰਲ ਕੇ ਬੈਠੇ ਸਨ, ਵਿਚਾਰਾਂ ਕਰਨ ਲੱਗ ਪਏ ਬਈ ਧਰਤੀ ਬੜੀ ਵੱਡੀ ਹੈ। ਤੱਕੋ ਨਾ ਅਣਗਿਣਤ ਬੰਦੇ ਇਸ ਧਰਤੀ ਤੇ ਵਸਦੇ ਹਨ। ਕਿਤਨੀ ਵਿਸ਼ਾਲ ਹੈ ਧਰਤੀ ਕਿ ਇਤਨਾ ਬੋਝ ਚੁੱਕ ਕੇ ਖੜੋਤੀ ਹੈ। ਕਿਸੇ ਆਖਿਆ ਧਰਤੀ ਹੈ ਵੱਡੀ, ਸਾਰੀ ਖਲਕਤ ਜਿਸਨੇ ਚਾਈ ਹੋਈ ਹੈ। ਦੂਜੇ ਆਖਿਆ ਨਹੀਂ ਓਏ, ਧਰਤੀ ਨਹੀਂ ਵੱਡੀ, ਸ਼ੇਸ਼ ਨਾਗ ਵੱਡਾ ਜਿਹਨੇ ਧਰਤੀ ਵੀ ਸਿਰ ਤੇ ਉਠਾਈ ਹੋਈ ਹੈ। ਤੀਜੇ ਆਖਿਆ ਸ਼ੇਸ਼ ਨਹੀਂ ਵੱਡਾ, ਸ਼ਿਵ ਜੀ ਹੈਨ ਵੱਡੇ, ਸ਼ੇਸ਼ ਨਾਗ ਮਾਲਾ ਗਲੇ ਪਾਈ ਹੋਈ ਹੈ। ਇੱਕ ਨੇ ਆਖਿਆ ਸ਼ਿਵ ਜੀ ਨਹੀਂ ਵੱਡੇ, ਹੈ ਕੈਲਾਸ਼ ਵੱਡਾ ਜਿੱਥੇ ਸ਼ਿਵਾ ਨੇ ਧੂਣੀ ਰਮਾਈ ਹੋਈ ਹੈ। ਇੱਕ ਨੇ ਆਖਿਆ ਕੈਲਾਸ਼ ਨਹੀਂ ਵੱਡਾ, ਰਾਵਣ ਹੈ ਵੱਡਾ ਜਿਹਨੇ ਉੱਥੇ ਵੀ ਤਾਕਤ ਅਜ਼ਮਾਈ ਹੋਈ ਹੈ। ਕੈਲਾਸ਼ ਨੂੰ ਰਾਵਣ ਨੇ ਚੁੱਕ ਲਿਆ ਸੀ। ਆਖਿਆ ਰਾਵਣ ਨਹੀਂ ਵੱਡਾ, ਬਾਲੀ ਹੈ ਵੱਡਾ ਜਿਸ ਨੇ ਰਾਵਣ ਦੀ ਅਲਖ ਮੁਕਾਈ ਹੋਈ ਹੈ। ਆਖਿਆ ਫਿਰ ਬਾਲੀ ਵੀ ਨਹੀਂ ਵੱਡਾ, ਕਿਉਂ? ਰਾਮ ਹੈਨ ਵੱਡੇ ਜਿਨ੍ਹਾਂ ਬਾਲੀ ਦੀ ਕੋਰ ਦਬਾਈ ਹੋਈ। ਬਾਲੀ ਜਿਸ ਵੇਲੇ ਬਲੀ ਹੋ ਗਿਆ, ਤਪੱਸਿਆ ਕਰ ਕਰਕੇ ਬਲੀ ਜਿਸ ਵੇਲੇ ਹੋ ਜਾਂਦੇ ਸਨ ਤਾਂ ਜਿੱਥੋਂ ਬਲ ਮਿਲਦਾ ਸੀ ਉਸੇ ਨੂੰ ਭੁੱਲ ਜਾਂਦੇ ਸਨ, ਤਾਂ ਫਿਰ ਉਹਨਾਂ ਦੇ ਮਰਨ ਦੇ ਵਸੀਲੇ ਬਣ ਜਾਂਦੇ ਸਨ। ਜਿਵੇਂ ਹਰਨਾਖਸ਼ ਇਤਨੀ ਤਪੱਸਿਆ ਕੀਤੀ ਕਿ ਵਰ ਲੈ ਲਿਆ ਮੈਂ ਨਾ ਮਰਾਂ, ਤੇ ਜਿਸ ਵੇਲੇ ਨਾ ਮਰਨ ਦਾ ਵਰਦਾਨ ਮਿਲ ਗਿਆ ਤੇ ਉੱਥੋਂ ਹੀ ਮੁਨਕਰ ਹੋ ਗਿਆ। ਜਿੱਥੋਂ ਜਿਸ ਨੂੰ ਖੈਰਾਤ ਪਈ ਹੋਵੇ, ਜੇ ਉੱਥੋਂ ਮੁਨਕਰ ਹੋ ਜਾਏਗਾ ਤਾਂ ਉਸ ਦੀ ਕਮਾਈ ਸੁਆਹ ਹੋ ਜਾਏਗੀ। ਕਿਉਂਕਿ ਜਿਸ ਵੇਲੇ ਬਲ ਦੇਣ ਵਾਲੇ ਤੋਂ ਬੰਦਾ ਮੁਨਕਰ ਹੁੰਦਾ ਹੈ ਤਾਂ ਮਨ ਆਈਆਂ ਕਰਦਾ ਹੈ। ਤਾਂ ਹੀ ਆਖਿਆ ਕੋਈ ਥਾਂ ਐਸੀ ਰੱਖ ਜਿੱਥੇ ਜਾ ਕੇ ਤੂੰ ਝੁਕੇ, ਜਿੱਥੇ ਜਾ ਕੇ ਤੇਰੇ ਮਨ ਦੀ ਮਰਜ਼ੀ ਬਸ ਹੋ ਜਾਏ। ਕੋਈ ਐਸਾ ਮਹਾਂਪੁਰਖ ਲੱਭ ਜੋ ਸਿਰ ਤੇ ਹੱਥ ਰੱਖੇ ਤੇਰੇ ਤੇ ਉੱਥੇ ਜਾ ਕੇ ਤੇਰਾ ਸਿਰ ਸਦਾ ਝੁਕਿਆ ਰਹੇ।
ਨਹੀਂ ਤੇ ਤਕੜੀ ਕਿਵੇਂ ਤੋਲ ਲਏਗਾ ਜੇ ਤਕੜੀ ਦੀ ਡੰਨੀ ਵਿਚਾਲੇ ਇੱਕ ਬੋਦੀ ਨਾ ਬਣਾਏਗਾ? ਔਰ ਉਹ ਬੋਦੀ ਪਤਾ ਜੇ ਜਦੋਂ ਹੱਥ ਵਿੱਚ ਲੈ ਕੇ ਕੋਈ ਚੁੱਕਦਾ ਹੈ, ਪਤਾ ਲੱਗ ਜਾਂਦਾ ਵੀ ਕਿਹੜਾ ਪਾਸਾ ਹੌਲਾ ਤੇ ਕਿਹੜਾ ਭਾਰਾ। ਇਸੇ ਤਰ੍ਹਾਂ ਤੇਰੇ ਸਿਰ ਤੇ ਹੱਥ ਰਹੇ ਕਿਸੇ ਦਾ, ਜਿੱਥੇ ਜਾ ਕੇ ਤੈਨੂੰ ਪਤਾ ਲੱਗੇ ਕਿ ਆਹ ਗੱਲ ਮੈਂ ਨਹੀਂ ਸੀ ਕਰਨੀ, ਆਹ ਮੈਂ ਭੁੱਲ ਗਿਆ, ਜਿੱਥੋਂ ਮਾਫੀ ਮੰਗ ਸਕੇ। ਸਾਧ ਸੰਗਤ ਬੋਲੋ ਸ੍ਰੀ ਬਾਬਾ ਜੀ ਆਖਦੇ ਸਨ, ਕੋਈ ਦਹਿਣੇ ਪਾਸੇ ਰੱਖ। ਦਹਿਣੇ ਦਾ ਮਤਲਬ ਹੈ ਸੱਜਾ। ਕਿਸੇ ਨੂੰ ਸੱਜੇ ਪਾਸੇ ਬਿਠਾ, ਸੱਜੇ ਦਾ ਮਤਲਬ ਹੈ ਸਤਕਾਰ ਦੀ ਥਾਂ, ਜਿੱਥੇ ਤੂੰ ਸਤਕਾਰ ਕਰੇ, ਜਿੱਥੇ ਸਿਰਫ ਸਜਦਾ ਕਰੇ, ਸਲਾਮ ਕਰੇ ਔਰ ਜਵਾਬ ਨਾ ਕਰੇ। ਕਿਉਂਕਿ ਜੇ ਸਲਾਮ ਜਵਾਬ ਦੋਵੇਂ ਕਰੇ ਤਾਂ ਆਖਿਆ ਮੁੱਢੋਂ ਗੁੱਥਾ ਜਾਏ। ਨਾਨਕ ਦੋਵੇਂ ਕੂੜੀਆਂ, ਉਸ ਦੀ ਸਲਾਮ ਕੀਤੀ ਵੀ ਕੂੜੀ, ਉਸ ਦਾ ਜਵਾਬ ਦਿੱਤਾ ਵੀ ਕੂੜਾ। ਤੇ ਜਿੱਥੇ ਸਲਾਮ ਕੀਤੀ ਹੈ ਉੱਥੇ ਜਵਾਬ ਨਹੀਂ, ਕੋਈ ਸਲਾਮ ਦੀ ਥਾਂ ਬਣਾ। ਕੋਈ ਦਾਹਿਣੇ ਪਾਸੇ ਰੱਖ ਆਪ ਤੋਂ ਸੱਜੇ ਹੱਥ ਬਿਠਾਉਣ ਵਾਲਾ, ਜੋ ਤੈਨੂੰ ਕੁਝ ਆਖੇ ਤਾਂ ਭਾਵੇਂ ਤੇਰਾ ਮਨ ਕੁਝ ਪਿਆ ਕਹੇ, ਤੂੰ ਆਪਣੇ ਮਨ ਦੀ ਉੱਥੇ ਨਾ ਕਰ। ਪਰ ਜਿਸ ਵੇਲੇ ਬੰਦਾ ਬਲ ਵਿੱਚ ਆ ਜਾਂਦਾ ਉਸ ਵੇਲੇ ਪਰਵਾਹ ਨਹੀਂ ਕਰਦਾ, ਗੁਰੂ ਦੀ ਪਰਵਾਹ ਨਹੀਂ ਕਰਦਾ। ਮਹਾਂਪੁਰਖ ਦੀ ਤਾਂ ਕੀ ਪਰਵਾਹ ਕਰਨੀ ਸੀ, ਗੁਰੂ ਦੀ ਪਰਵਾਹ ਨਹੀਂ ਕਰਦਾ। ਬਲੀ ਹੋ ਗਿਆ ਜਿਸ ਵੇਲੇ ਬਾਲੀ, ਤਾਂ ਮਨ ਆਈਆਂ ਲੱਗਾ ਕਰਨ, ਭਰਾ ਦੀ ਇਸਤਰੀ ਸੀ ਸੁੰਦਰ, ਉਸ ਤੋਂ ਖੋਹ ਲਈ। ਸੁਗਰੀਵ ਵਿਚਾਰਾ ਨਿਰਬਲ, ਬਾਲੀ ਦਾ ਮੁਕਾਬਲਾ ਕਰਨ ਜੋਗਾ ਨਹੀਂ ਸੀ। ਹੁਣ ਲੱਗਾ ਉਡੀਕਣ ਕੋਈ ਮਹਾਬਲੀ ਆਵੇ ਜਿਸ ਦੀ ਮੈਂ ਸ਼ਰਨ ਪਵਾਂ। ਰਾਮ ਜੀ ਆ ਗਏ। ਕਿਉਂ ਸੁਗਰੀਵ ਬੜਾ ਉਦਾਸ ਬੈਠਾ ਹੈ? ਮਹਾਰਾਜ ਮੇਰੇ ਜਿੱਡਾ ਸੰਸਾਰ ਵਿੱਚ ਦੁਖੀ ਕੋਈ ਨਹੀਂ। ਕਿਉਂ ਬਈ ਕਿਹੜਾ ਦੁੱਖ ਹੈ ਤੈਨੂੰ? ਅਖੇ ਜੀ ਭਾਰਾ ਦੁੱਖ ਹੈ, ਮੇਰੀ ਇਸਤਰੀ ਮੇਰੇ ਭਰਾ ਨੇ ਖੋਹ ਲਈ ਹੈ। ਤੇ ਉਹ ਹੈ ਬੜੇ ਬਲ ਵਾਲਾ, ਉਸਨੇ ਤਪੱਸਿਆ ਕਰਕੇ ਵਰ ਲੀਤਾ ਹੋਇਆ ਹੈ, ਮੈਂ ਉਸ ਨੂੰ ਮਾਰ ਨਹੀਂ ਸਕਦਾ, ਤੇ ਜਿੰਨਾ ਚਿਰ ਇਹ ਮਰਦਾ ਨਹੀਂ ਮੇਰੀ ਇਸਤਰੀ ਮੇਰੇ ਕੋਲ ਨਹੀਂ ਆ ਸਕਦੀ। ਰਾਮ ਨੇ ਆਖਿਆ ਫਿਰ ਮਹਾਰਾਜ ਮੈਂ ਤੁਹਾਡੀ ਸ਼ਰਨ ਹਾਂ, ਤੁਸੀਂ ਤਾਂ ਬਲ ਵਾਲੇ ਹੋ, ਕੋਈ ਮੇਰੀ ਕਰੋ ਸਹਾਇਤਾ। ਤਾਂ ਰਾਮ ਜੀ ਨੇ ਆਖਿਆ ਅੱਛਾ ਸੁਗਰੀਵ, ਮੈਂ ਬਾਲੀ ਨੂੰ ਮਾਰਾਂਗਾ ਔਰ ਤੇਰੀ ਇਸਤਰੀ ਤੈਨੂੰ ਵਾਪਸ ਲੈ ਦਿਆਂਗਾ। ਸੁਗਰੀਵ ਨੇ ਆਖਿਆ ਮਹਾਰਾਜ ਪ੍ਰਤਿਗਿਆ ਤਾਂ ਕਰ ਬੈਠੇ ਹੋ, ਪਰ ਪਤਾ ਜੇ ਬਾਲੀ ਨੇ ਮਰਨਾ ਨਹੀਂ। ਕਿਉਂ? ਬਾਲੀ ਨੂੰ ਵਰ ਹੈ, ਜੋ ਕੋਈ ਬਾਲੀ ਦੇ ਸਾਹਮਣੇ ਆਏਗਾ, ਬਾਲੀ ਦਾ ਸ਼ਤਰੂ, ਬਾਲੀ ਦਾ ਦੁਸ਼ਮਣ, ਬਾਲੀ ਨੂੰ ਮਾਰਨ ਵਾਸਤੇ ਤਾਂ ਉਸ ਦਾ ਅੱਧਾ ਬਲ ਬਾਲੀ ਨੂੰ ਮਿਲ ਜਾਏਗਾ। ਹੁਣ ਜੇ ਅੱਧਾ ਬਲ ਬਾਲੀ ਨੂੰ ਮਿਲ ਜਾਏ ਆਪਣੇ ਮਾਰਨ ਵਾਲੇ ਦਾ, ਤੇ ਬਾਲੀ ਮਰੇ ਕਿਸ ਤਰ੍ਹਾਂ? ਰਾਮ ਜੀ ਨੇ ਆਖਿਆ ਸੁਗਰੀਵ ਇੱਕ ਉਹ ਵੀ ਬਲ ਹੈ ਮੇਰੇ ਕੋਲ ਜਿਸ ਬਲ ਚੋਂ ਬਾਲੀ ਅੱਧਾ ਨਹੀਂ ਲੈ ਸਕਦਾ। ਪੁੱਛਿਆ, ਮਹਾਰਾਜ ਉਹ ਕਿਹੜਾ ਬਲ ਹੈ? ਤਾਂ ਰਾਮ ਜੀ ਨੇ ਆਖਿਆ, ਉਹ ਗੁਰੂ ਦਾ ਬਖਸ਼ਿਆ ਬਲ ਹੈ। ਉਹ ਬਲ ਇਹ ਹੈ ਸੁਗਰੀਵ ਕਿ ਜਿੱਦਣ ਦਾ ਮੈਂ ਗੁਰੂ ਵਸਿਸ਼ਠ ਮਹਾਰਾਜ ਦੇ ਚਰਨਾਂ ਵਿੱਚ ਗਿਆ, ਮੈਂ ਉਹਨਾਂ ਤੋਂ ਮੁਨਕਰ ਨਹੀਂ ਹੋਇਆ। ਮੈਂ ਗੁਰੂ ਭਗਤ ਹਾਂ, ਮੇਰੇ ਕੋਲ ਗੁਰ ਭਗਤੀ ਦਾ ਬਲ ਹੈ ਔਰ ਇਸ ਬਲ ਨੂੰ ਕੋਈ ਲੈ ਨਹੀਂ ਸਕਦਾ। ਉਹ ਮੇਰੇ ਤਨ ਦਾ ਬਲ ਲੈ ਸਕਦਾ ਹੈ, ਪਰ ਗੁਰ ਭਗਤੀ ਦਾ ਬਲ ਬਾਲੀ ਨਹੀਂ ਲੈ ਸਕਦਾ। ਮੈਂ ਉਸ ਬਲ ਦੇ ਤਾਣ ਤੇ ਪ੍ਰਤਿਗਿਆ ਕਰਨਾ ਕਿ ਮੈਂ ਬਾਲੀ ਨੂੰ ਮਾਰਾਂਗਾ। ਪਰ ਮਹਾਰਾਜ ਇੱਕ ਹੋਰ ਵੀ ਸ਼ਰਤ ਹੈ, ਸੱਤ ਦਰਖਤ ਹਨ ਤਾੜਕਾ ਦੇ ਔਰ ਇਹ ਗੋਲ ਦਾਇਰੇ ਵਿੱਚ ਹਨ। ਕੋਈ ਐਸਾ ਬਲੀ ਹੋਵੇ ਤੀਰ ਚਲਾਉਣ ਵਾਲਾ ਜਿਸ ਦਾ ਤੀਰ ਚੱਲਿਆ ਇਹਨਾਂ ਦਰਖਤਾਂ ਦੇ ਵਿੱਚੋਂ ਦੀ ਲੰਘ ਕੇ ਜਾਏ ਤੇ ਫਿਰ ਜਾ ਕੇ ਬਾਲੀ ਨੂੰ ਲੱਗੇ। ਆਖਿਆ, ਸੁਗਰੀਵ ਤੂੰ ਤਮਾਸ਼ਾ ਵੇਖ, ਮੈਂ ਬਾਲੀ ਨੂੰ ਮਾਰਾਂਗਾ। ਤਾਂ ਰਾਮ ਜੀ ਨੇ ਤੀਰ ਚਿੱਲੇ ਚੜਾਇਆ, ਤੀਰ ਕਮਾਨ ਤੇ ਜਿਸ ਵੇਲੇ ਰੱਖਿਆ ਤੇ ਖਿੱਚ ਕੇ ਬਾਲੀ ਵੱਲ ਕੀ ਸੇਧ ਕਰਨੀ ਸੀ, ਸੇਧ ਤਾਂ ਉਹਨਾਂ ਦਰਖਤਾਂ ਦੀ ਕੀਤੀ ਹੋਈ ਸੀ, ਪਰ ਅੰਦਰ ਉਹ ਜੋ ਬਲ ਸੀ ਗੁਰੂ ਦਾ ਬਖਸ਼ਿਆ ਹੋਇਆ, ਉਸ ਬਲ ਨੇ ਆਪਣਾ ਕੰਮ ਕੀਤਾ। ਸੱਤਾਂ ਦਰਖਤਾਂ ਦੇ ਵਿੱਚੋਂ ਦੀ ਤੀਰ ਲੰਘਦਾ ਜਾ ਕੇ ਬਾਲੀ ਦੀ ਛਾਤੀ ਵਿੱਚ ਵੱਜਾ। ਤਾਂ ਉਸ ਵੇਲੇ ਬਾਲੀ ਪੁਕਾਰਿਆ, ਮੈਨੂੰ ਮਾਰਨ ਵਾਲਾ ਕੌਣ ਹੈ? ਮੈਂ ਤਾਂ ਮਰਨਾ ਨਹੀਂ ਸੀ, ਮੇਰੇ ਸਾਹਮਣੇ ਨਹੀਂ ਕੋਈ ਆਇਆ, ਇਹ ਕਿਸ ਦਾ ਤੀਰ ਹੈ? ਤਾਂ ਰਾਮ ਜੀ ਸਾਹਮਣੇ ਆ ਗਏ, ਇਹ ਮੇਰਾ ਤੀਰ ਹੈ। ਤਾਂ ਬਾਲੀ ਨੇ ਆਖਿਆ, ਕਾਰਨ ਕਵਨ ਨਾਥ ਮੋਹਿ ਮਾਰਾ, ਮੈਂ ਵੈਰੀ ਸੁਗਰੀਵ ਪਿਆਰਾ। ਹੇ ਨਾਥ, ਕਿਸ ਕਾਰਨ ਮੈਨੂੰ ਮਾਰਿਆ ਜੇ? ਮੈਂ ਤੁਹਾਡਾ ਕਿਸ ਗੱਲੋਂ ਵੈਰੀ ਹੋ ਗਿਆ ਤੇ ਸੁਗਰੀਵ ਪਿਆਰਾ ਕਿਉਂ ਹੋ ਗਿਆ? ਤਾਂ ਰਾਮ ਜੀ ਨੇ ਆਖਿਆ, ਬਾਲੀ ਤੂੰ ਬਲ ਵਿੱਚ ਅੰਨ੍ਹਾ ਹੋ ਗਿਆ, ਤੂੰ ਉਹ ਕੁਝ ਕੀਤਾ ਜੋ ਤੈਨੂੰ ਕਰਨਾ ਨਹੀਂ ਸੀ ਚਾਹੀਦਾ। ਜਿਸ ਨੂੰ ਵਾਹਿਗੁਰੂ ਜਿਸ ਗੱਲ ਦਾ ਬਲ ਦੇਵੇ, ਜੇ ਧਨ ਦਾ ਬਲ ਦੇਵੇ ਤਾਂ ਕਿਸੇ ਨੂੰ ਖਵਾ ਕੇ ਖਾਏ, ਜੇ ਤਨ ਦਾ ਬਲ ਦੇਵੇ ਤਾਂ ਕਿਸੇ ਦੇ ਉੱਤੇ ਛਾਂ ਛਤਰੀ ਬਣ ਕੇ ਸੁੱਖ ਦੇਵੇ। ਬਾਲੀ ਤੂੰ ਆਪਣੇ ਬਲ ਵਿੱਚ ਅੰਧਾ ਹੋ ਕੇ ਆਪਣੇ ਭਰਾ ਤੇ ਹੀ ਹੱਥ ਚੁੱਕ ਬੈਠਾ, ਇਸ ਵਾਸਤੇ ਤੂੰ ਪਾਪੀ ਹੈ ਔਰ ਮੈਂ ਪਾਪੀਆਂ ਨੂੰ ਮਾਰਨ ਵਾਸਤੇ ਆਇਆ ਹਾਂ, ਕਿਉਂਕਿ ਇਹ ਬਲ ਜਿਸ ਨੇ ਮੈਨੂੰ ਬਖਸ਼ਿਆ ਹੈ ਉਹਨੇ ਦਿੱਤਾ ਇਸੇ ਵਾਸਤੇ ਹੈ ਕਿ ਪਾਪੀਆਂ ਨੂੰ ਸੋਧਣਾ। ਇਹ ਬਲ ਮੇਰਾ ਆਪਣਾ ਨਹੀਂ, ਇਹ ਗੁਰੂ ਦਾ ਬਖਸ਼ਿਆ ਹੈ। ਤੋ ਸਾਹਿਬ ਆਖਦੇ ਨੇ, ਤੈਥੋਂ ਹੀ ਬਲ ਰਾਮ ਲੈ। ਏ ਵਾਹਿਗੁਰੂ, ਰਾਮ ਕੋਲ ਬਲ ਕਿਸ ਦਾ ਦਿੱਤਾ ਸੀ? ਤੇਰਾ ਦਿੱਤਾ ਹੋਇਆ।
ਇਹ ਬਲ ਤੂੰ ਕਿਸੇ ਨੂੰ ਵੀ ਦੇ ਸਕਦਾ ਹੈ। ਕਿਸੇ ਨੂੰ ਬਲ ਦੇ ਕੇ ਰਾਮ ਬਣਾ ਦੇਵੇਂ, ਕਿਸੇ ਨੂੰ ਬਲ ਦੇ ਕੇ ਕ੍ਰਿਸ਼ਨ ਬਣਾ ਦੇਵੇਂ, ਤੇਰਾ ਚਮਤਕਾਰ ਹੈ। ਇਸ ਵਾਸਤੇ ਕਿਸੇ ਆਖਿਆ ਪ੍ਰਿਥਵੀ ਹੈ ਵੱਡੀ, ਸਾਰੀ ਖਲਕਤ ਜਿਸਨੇ ਚਾਈ ਹੋਈ ਹੈ। ਤੋ ਗਿਣਦਿਆਂ ਗਿਣਦਿਆਂ ਜਿਸ ਵੇਲੇ ਕੋਈ ਇੱਥੇ ਆਇਆ ਕਿ ਬਾਲੀ ਨਹੀਂ ਵੱਡਾ, ਰਾਮ ਹੈਨ ਵੱਡੇ, ਜਿਨ੍ਹਾਂ ਬਾਲੀ ਦੀ ਅਲਖ ਮੁਕਾਈ ਹੋਈ ਹੈ। ਤਾਂ ਇੱਕ ਹੋਰ ਬੋਲਿਆ, ਓਏ ਰਾਮ ਨਹੀਂ ਵੱਡੇ। ਅਖੇ ਕੋਈ ਰਾਮ ਤੋਂ ਵੀ ਵੱਡਾ ਹੈ? ਅਖੇ ਹਾਂ, ਰਾਮ ਨਹੀਂ ਵੱਡੇ, ਭਗਤ ਹੈਨ ਵੱਡੇ, ਜਿਨ੍ਹਾਂ ਰਾਮ ਤੋਂ ਕਾਰ ਕਰਾਈ ਹੋਈ ਹੈ। ਰਾਮ ਤੋਂ ਵੀ ਭਗਤ ਵੱਡੇ ਨਹੀਂ। ਕੌਣ? ਉਹ ਬੈਠੀ ਹੈ ਰਾਮ ਦੇ ਧਿਆਨ ਵਿੱਚ, ਕੱਖਾਂ ਦੀ ਕੁੱਲੀ ਹੈ। ਕਰ ਲਈ ਸੂ ਪ੍ਰਤਿਗਿਆ ਵੀ ਰਾਮ ਜੀ ਆਉਣਗੇ ਤਾਂ ਬੂਹਾ ਖੋਲਾਂਗੀ, ਨਹੀਂ ਤਾਂ ਬੂਹਾ ਨਹੀਂ ਖੋਲਣਾ। ਇਹ ਵਿਚਾਰੀ ਭੀਲਣੀ ਨੀਚ ਜਾਤ ਦੀ ਔਰ ਕੁਰੂਪ, ਜਿਸ ਵੇਲੇ ਵਿਆਹੀ ਮਾਪਿਆਂ ਨੇ ਕਿਸੇ ਦੇ ਲੜ ਲਾਈ ਤੇ ਉਹ ਲੈ ਗਏ। ਜਿਸ ਵੇਲੇ ਘਰ ਪਹੁੰਚੇ, ਵਈ ਘੁੰਡ ਚੁੱਕੋ, ਮੂੰਹ ਤਾਂ ਵਿਖਾਓ। ਜਿਸ ਵੇਲੇ ਮੂੰਹ ਵੇਖਿਆ ਤਾਂ ਸਾਰੇ ਪਿਛਾਂ ਹਟ ਗਏ। ਇਹ ਬਦ ਸ਼ਕਲ ਡੈਣ ਕਿੱਥੋਂ ਲਿਆਏ? ਅਸੀਂ ਨਹੀਂ ਆਪਣੇ ਘਰ ਵਸਾਣੀ ਇਹਨੂੰ, ਜਾ ਜਿੱਥੋਂ ਲਿਆਇਆ ਛੋੜ ਕੇ ਆ। ਤਾਂ ਉਹ ਪੇਕੇ ਉਸਦੇ ਮੋੜ ਕੇ ਲਿਆਇਆ ਵੀ ਇਹ ਤੁਸੀਂ ਬਿਠਾਓ। ਪੇਕਿਆਂ ਨੇ ਆਖਿਆ, ਅਸੀਂ ਤਾਂ ਵਿਆਹ ਦਿੱਤੀ, ਤੇਰੇ ਲੜ ਲਾ ਦਿੱਤੀ, ਸਾਡੀ ਜ਼ਿੰਮੇਵਾਰੀ ਵਈ ਹੁਣ ਬਸ ਹੈ ਤਾਂ ਹੁਣ ਤੇਰੀ ਆ, ਜਿੱਥੇ ਮਰਜ਼ੀ ਲੈ ਜਾ। ਨਾ ਪੇਕਿਆਂ ਨੇ ਝੱਲੀ, ਨਾ ਸਹੁਰਿਆਂ ਨੇ ਕਬੂਲੀ। ਤਾਂ ਭੀਲਣੀ ਨੇ ਸੋਚਿਆ ਹੁਣ ਮੈਂ ਕੀ ਕਰਾਂ, ਦੋ ਹੀ ਥਾਂ ਹੁੰਦੇ ਹਨ, ਜਾਂ ਪੇਕਾ ਜਾਂ ਸਹੁਰਾ। ਪੇਕਿਆਂ ਨੇ ਤੋਰ ਦਿੱਤੀ, ਮੁੜ ਬਿਠਾਈ ਨਹੀਂ, ਸਹੁਰਿਆਂ ਨੇ ਅਗਾਂ ਲਈ ਨਹੀਂ, ਹੁਣ ਮੈਂ ਕਿਆ ਕਰਾਂ? ਤਾਂ ਸੋਚਿਆ ਫਿਰ ਮਨੁੱਖ ਜਨਮ ਹੈ, ਕਈ ਤਾਂ ਖੁਦਕਸ਼ੀ ਕਰ ਜਾਂਦੇ ਹਨ, ਕਿਸੇ ਗੱਲੋਂ ਮਾਯੂਸ ਹੋਏ ਤੇ ਚਲੋ ਬਈ ਸਰੀਰ ਨੂੰ ਮੁਕਾ ਦੇ, ਪਰ ਸਰੀਰ ਮੁਕਾਇਆ ਕਰਮ ਤਾਂ ਨਹੀਂ ਮੁੱਕ ਜਾਂਦੇ, ਫਿਰ ਕਿਤੇ ਜਾ ਕੇ ਜੰਮੇਗਾ ਔਰ ਇਹ ਬਦਕਿਸਮਤੀ ਉੱਥੇ ਵੀ ਨਾਲ ਰਹੇਗੀ। ਇਸ ਵਾਸਤੇ ਕੋਈ ਐਸਾ ਤਰੀਕਾ ਹੋਵੇ ਕਿ ਮੈਂ ਆਪਣੀ ਕਿਸਮਤ ਪਲਟਾ ਸਕਾਂ, ਮੈਂ ਆਪਣੇ ਬੁਰੇ ਲੇਖ ਮਿਟਾ ਕੇ ਤੇ ਇਹ ਉਜਲੇ ਲੇਖ ਕਰ ਲਵਾਂ। ਤਾਂ ਆਖਿਆ, ਜੋ ਪ੍ਰਾਨੀ ਕਾਹੂ ਨਾ ਆਵਤ ਕਾਮ, ਸੰਤ ਪ੍ਰਸਾਦ ਵਾਂਕੋ ਜਪੀਏ ਨਾਮ। ਜੋ ਕਿਸੇ ਕੰਮ ਨਾ ਆ ਸਕਦਾ ਹੋਵੇ ਉਹ ਕੀ ਕਰੇ? ਉਹ ਢੇਰੀਆਂ ਨਾ ਢਾਏ, ਮਹਾਂਪੁਰਖਾਂ ਸੰਤਾਂ ਦੀ ਸੰਗਤ ਚ ਬਹਿ ਕੇ ਜਪੇ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਉਸ ਦੀ ਕਿਸਮਤ ਚਮਕ ਪਏਗੀ, ਉੱਥੇ ਲੇਖ ਬਦਲ ਜਾਣਗੇ, ਨਵੇਂ ਲੇਖ ਲਿਖੇ ਜਾਣਗੇ। ਇਹ ਟਕਸਾਲ ਹੈ ਜਿੱਥੇ ਖੋਟਾ ਸਿੱਕਾ ਭੰਨ ਕੇ ਤੇ ਮੁੜ ਨਵਾਂ ਘੜਿਆ ਜਾਂਦਾ। ਗੜੀਐ ਸ਼ਬਦ ਸੱਚੀ ਟਕਸਾਲ, ਇਹ ਸੱਚੀ ਟਕਸਾਲ ਹੈ ਔਰ ਸ਼ਬਦ ਦੇ ਨਾਲ ਇੱਥੇ ਸੁਰਤਾਂ ਘੜੀਆਂ ਜਾਂਦੀਆਂ।
ਆ ਕਈ ਆਖਦੇ ਨੇ ਜੀ ਕਦੇ ਅੰਮ੍ਰਿਤ ਵੇਲੇ ਉੱਠੇ ਹੀ ਨਹੀਂ ਸਾਂ, ਹੁਣ ਤੇ ਐਸੀ ਗੁਰੂ ਦੀ ਕਿਰਪਾ ਆਪੇ ਜਾਗ ਆ ਜਾਂਦੀ ਹੈ, ਇਹ ਵਈ ਟਕਸਾਲ ਵਿੱਚ ਘੜੇ ਜੋ ਗਏ। ਕੋਈ ਆਖਦਾ ਮੈਨੂੰ ਤਾਂ ਇੱਕ ਮਾਲਾ ਫੇਰਨੀ ਮੁਸ਼ਕਲ ਸੀ, ਹੁਣ 6 ਮਾਲਾ ਫਿਰ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ। ਕੋਈ ਆਖਦਾ ਇੱਕ ਪੌੜੀ ਸੁਖਮਨੀ ਦੀ ਮੈਂ ਨਹੀਂ ਸਾਂ ਪੜ੍ਹ ਸਕਦਾ, ਹੁਣ ਦੋ ਦੋ ਪਾਠ ਸੁਖਮਨੀ ਦੇ ਰੋਜ਼ ਕਰ ਲੈਂਦਾ। ਇਹ ਬਈ ਘੜੀ ਗਈ ਹੈ ਸੁਰਤ। ਔਰ ਇਹ ਟਕਸਾਲ ਜੋ ਹੋਈ, ਟਕਸਾਲ ਵਿੱਚ ਨਾ ਘੜਿਆ ਜਾਏਗਾ ਤਾਂ ਕਿੱਥੇ ਘੜੀਵੇਗਾ? ਇਸ ਵਾਸਤੇ ਸਾਹਿਬ ਆਖਦੇ ਨੇ ਤਿਤ ਜਾਏ ਬਈਏ ਸਤ ਸੰਗਤੀ, ਤੂੰ ਘੜਿਆ ਜਾਏਗਾ। ਜੇ ਤੇਰੀ ਕਿਸਮਤ ਭੈੜੀ ਹੈ ਤਾਂ ਕਿਸਮਤ ਨੂੰ ਕੋਸਦਾ ਨਾ ਰਹੋ, ਬਲਕਿ ਸੰਗਤ ਵਿੱਚ ਆ ਜਾ, ਤੇਰੀ ਕਿਸਮਤ ਪਲਟ ਜਾਏਗੀ। ਕਿਉਂਕਿ ਸੰਗਤ ਉਹ ਟਕਸਾਲ ਹੈ ਜਿੱਥੇ ਸੂਕਰੀ ਸੇ ਕਾਮਧੇਨ, ਜਿੱਥੇ ਕੁੱਤੀ ਕਾਮਧੇਨ ਬਣ ਸਕਦੀ ਹੈ, ਸੂਰਨੀ ਕਾਮਧੇਨ ਬਣ ਸਕਦੀ ਹੈ, ਜਿੱਥੇ ਗੰਦੀ ਭੈੜੀ ਆਤਮਾ ਇਹ ਉਜਲ ਹੋ ਜਾਂਦੀ ਹੈ, ਜਿੱਥੇ ਪਾਪ ਕਰਨ ਵਾਲਾ ਨਿਤਨੇਮੀ ਪ੍ਰੇਮੀ ਰੱਬ ਦਾ ਰੂਪ ਬਣ ਜਾਂਦਾ ਹੈ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਇਹ ਉਹ ਕੁਠਾਲੀ ਹੈ ਜਿਸ ਕੁਠਾਲੀ ਵਿੱਚ ਪੈ ਕੇ ਤੇ ਇਹ ਆਪਣਾ ਖੋਟ ਫਿਰ ਛੱਡ ਦਿੰਦਾ, ਉਹ ਵਿੱਚੋਂ ਨਿਕਲ ਜਾਂਦਾ, ਪਿੱਛੇ ਕੀ ਰਹਿ ਜਾਂਦਾ? ਸ਼ੁੱਧ ਸੋਨਾ। ਉਸ ਦੀ ਕੀਮਤ ਹੋਰ ਹੈ, ਖੋਟ ਵਾਲੇ ਦੀ ਹੋਰ ਹੈ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਤਿਤ ਜਾਏ ਬਈਏ ਸਤ ਸੰਗਤੀ, ਐਸੀ ਸੰਗਤ ਵਿੱਚ ਜਾ ਕੇ ਨਿਤ ਬਹੋ, ਪਰ ਉੱਥੇ ਹੀ ਜਾਈਂ ਜਿੱਥੇ ਜਾ ਕੇ ਤੈਨੂੰ ਚਿੱਤ ਆਵੇ ਸ੍ਰੀ ਵਾਹਿਗੁਰੂ, ਕਿਉਂਕਿ ਤੇਰੇ ਜਪਣ ਨੇ ਤੇਰੀ ਕਿਸਮਤ ਪਲਟਣੀ ਹੈ, ਤੇਰੀ ਕਿਸਮਤ ਬਦਲ ਜਾਏਗੀ। ਤਾਂ ਭੀਲਣੀ ਨੇ ਸੋਚਿਆ ਕਿਸੇ ਖੂਹ ਵਿੱਚ ਛਾਲ ਮਾਰਦੇ ਹਾਂ ਫਿਰ ਕੀ ਹੋਏਗਾ, ਅਗਾਂਹ ਫਿਰ ਕਿਤੇ ਜਨਮ ਮਿਲੇਗਾ, ਇਹ ਭੈੜੇ ਕਰਮ ਮੁੜ ਮੇਰੇ ਨਾਲ ਰਹਿਣਗੇ, ਇਹ ਕਿਸੇ ਤਰ੍ਹਾਂ ਬਦਲੇ ਨਹੀਂ ਜਾ ਸਕਦੇ। ਤਾਂ ਪਤਾ ਲੱਗਾ ਜੇ ਮੈਂ ਨਾਮ ਜਪਾਂ, ਰਾਮ ਦੀ ਆਰਾਧਨਾ ਕਰਾਂ ਤਾਂ ਮੇਰੀ ਭੈੜੀ ਕਿਸਮਤ ਟਲ ਸਕਦੀ ਹੈ, ਉਜਲ ਹੋ ਸਕਦੀ ਹੈ। ਤਾਂ ਫਿਰ ਕੱਖਾਂ ਦੀ ਕੁੱਲੀ ਪਾ ਲਈ, ਬੇਰੀਆਂ ਦੇ ਬੇਰ ਚੁਣ ਕੇ ਖਾ ਲਵੇ ਤੇ ਰਾਮ ਰਾਮ ਜਪੇ। ਸੋਚਿਆ ਸਾਰਾ ਦਿਨ ਜਪਣ ਵਿੱਚ ਮਨ ਨਹੀਂ ਲੱਗਦਾ, ਜੇ ਕੁਝ ਸੇਵਾ ਮਿਲ ਜਾਂਦੀ, ਸਿਮਰਨ ਦੇ ਨਾਲ ਜੇ ਸੇਵਾ ਵੀ ਰਲ ਜਾਏ ਤਾਂ ਸਮਝੋ ਸੋਨੇ ਤੇ ਸੁਹਾਗਾ, ਮਨ ਬੜਾ ਛੇਤੀ ਟਲਦਾ। ਤਾਂ ਨੇੜੇ ਹੀ ਰਿਖੀ ਰਹਿੰਦੇ ਸਨ ਪੰਪਾ ਸਰ, ਰਿਖੀਆਂ ਦੀਆਂ ਝੁੱਗੀਆਂ ਸਨ, ਉੱਥੇ ਚਲੀ ਗਈ। ਜੀ ਮੈਨੂੰ ਹੁਕਮ ਦੇਵੋ ਤਾਂ ਮੈਂ ਤੁਹਾਡੀਆਂ ਝੌਂਪੜੀਆਂ ਅੱਗੇ ਝਾੜੂ ਦੇ ਜਾਇਆ ਕਰਾਂ। ਆਖਿਆ ਹੋਰ ਕੀ ਚਾਹੁੰਦੇ? ਮੁਫਤ ਦਾ ਸੇਵਾਦਾਰ ਮਿਲੇ ਦੇ ਜਾਇਆ ਕਰ। ਪਰ ਕੁਝ ਚਿਰ ਬਾਅਦ ਜਦੋਂ ਰਿਖੀਆਂ ਨੂੰ ਪਤਾ ਲੱਗਾ ਇਹ ਤਾਂ ਭੀਲਣੀ ਹੈ, ਤਾਂ ਉਹਨਾਂ ਨੇ ਦੂਰੋਂ ਦੂਰ ਕਰ ਦਿੱਤਾ, ਭੀਲਣੀ ਪਿੱਛੇ ਹਟ, ਅਸੀਂ ਤਾਂ ਭੁੱਲ ਵਿੱਚ ਤੈਥੋਂ ਝਾੜੂ ਦੇਵਾਂਦੇ ਰਹੇ, ਸਾਨੂੰ ਪਤਾ ਨਹੀਂ ਸੀ ਵੀ ਤੂੰ ਨੀਚ ਜਾਤ ਦੀ ਹੈ।
ਇਸ ਵਾਸਤੇ ਤੂੰ ਸਾਡੀਆਂ ਝੁੱਗੀਆਂ ਦੇ ਨੇੜੇ ਨਾ ਆਇਆ ਕਰ, ਕਿਤੇ ਤੇਰਾ ਪਰਛਾਵਾਂ ਸਾਡੇ ਤੇ ਨਾ ਪੈ ਜਾਵੇ, ਕਿਉਂਕਿ ਅਸੀਂ ਕੁਲੀਨ ਹਾਂ, ਉੱਚੀ ਜਾਤ ਵਾਲੇ ਹਾਂ। ਤਾਂ ਭੀਲਣੀ ਰੋ ਪਈ। ਜ਼ਿੰਦਗੀ ਵਿੱਚ ਆਸਰਾ ਲੱਭਿਆ ਸੀ ਕਿ ਨਾਮ ਜਪਣ ਵਾਲਿਆਂ ਦੇ ਦਰ ਤੇ ਝਾੜੂ ਦੇ ਕੇ ਉਮਰ ਗੁਜ਼ਾਰ ਦਿਆਂਗੀ, ਉਹ ਆਸਰਾ ਵੀ ਗਿਆ ਮੇਰਾ। ਹੁਣ ਮੈਂ ਕੀ ਕਰਾਂ, ਕਿਸ ਅੱਗੇ ਫਰਿਆਦ ਕਰਾਂ? ਤਾਂ ਰਾਮ ਚੇਤੇ ਆਏ। ਸਰੋਤਾਂ ਪੈ ਰਹੀਆਂ ਸਨ ਵੀ ਰਾਮ ਜੀ ਆ ਰਹੇ ਹਨ। ਇਹ ਬਨਵਾਸ ਦਾ ਤਾਂ ਇੱਕ ਕੌਤਕ ਸੀ ਜੋ ਰਚਾਇਆ ਸੀ ਆਪ ਨੇ, ਅਸਲ ਵਿੱਚ ਤਾਂ ਇਸੇ ਵਾਸਤੇ ਆਉਣਾ ਸੀ। ਜਪਣ ਵਾਲਿਆਂ ਦੀਆਂ ਘਾਲਾਂ ਥਾਵੇਂ ਪਾਉਣੀਆਂ ਸਨ ਤੇ ਪਾਪੀਆਂ ਨੂੰ ਮਾਰਨਾ ਸੀ। ਤਾਂ ਸਰੋਤਾਂ ਸਨ ਵੀ ਰਾਮ ਜੀ ਆ ਰਹੇ ਹਨ, ਤਾਂ ਭੀਲਣੀ ਬਹਿ ਗਈ ਬੂਹਾ ਬੰਦ ਕਰਕੇ, ਅੱਛਾ ਰਾਮ ਜੀ ਆਉਣਗੇ ਤਾਂ ਉਹਨਾਂ ਅੱਗੇ ਦੁੱਖ ਫੋਲਾਂਗੀ, ਹੋਰ ਕਿਸ ਨੂੰ ਆਖਾਂ। ਸਾਹਿਬ ਆਖਦੇ ਨੇ, ਜੀ ਕੀ ਬਿਰਥਾ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਕੋਈ ਵੀ ਤੇਰੇ ਜੀ ਦੀ ਬਿਰਥਾ ਹੈ, ਤੂੰ ਆਪਣੇ ਗੁਰੂ ਨੂੰ ਆਖ, ਗੁਰੂ ਅੱਗੇ ਕਹੋ। ਜੇ ਆਪਣੀ ਬਿਰਥਾ ਕਹੋ ਅਵਰਾ ਪੈ, ਤੋ ਆਗੇ ਆਪਣੀ ਬਿਰਥਾ ਬਹੁਤ ਬਹੁਤ ਘਟਾਸਾ। ਤੂੰ ਜਿਨ੍ਹਾਂ ਅੱਗੇ ਜਾ ਕੇ ਦੁੱਖ ਫੋਲੇਗਾ ਉਹ ਤਾਂ ਆਪ ਦੁਖੀ ਹਨ। ਤੂੰ ਜੇ ਆਪਣੀ ਬਿਰਥਾ ਕਹਿਣੀ ਹੈ ਤਾਂ ਗੁਰੂ ਅੱਗੇ ਕਹੋ। ਤਾਂ ਰਾਮ ਜੀ ਆਉਣਗੇ ਤਾਂ ਆਪਣੀ ਬਿਰਥਾ ਕਹਾਂਗੀ। ਰਾਮ ਜੀ ਆ ਗਏ, ਭੀਲਣੀ ਦੀ ਝੁੱਗੀ ਦੇ ਬੂਹੇ ਬਾਹਰ ਆਣ ਕੇ ਖੜੋਤੇ ਤੇ ਆਵਾਜ਼ ਦਿੱਤੀ, ਭੀਲਣੀ ਬੂਹਾ ਤਾਂ ਖੋਲ। ਆਵਾਜ਼ ਕੰਨੀਂ ਪਈ, ਕੋਈ ਮੇਰਾ ਨਾਂ ਲੈ ਕੇ ਆਖਦਾ ਬੂਹਾ ਖੋਲ। ਪਰ ਭੀਲਣੀ ਸਮਝਦੀ ਹੈ ਕੋਈ ਰਾਹੀ ਹੈ, ਕੋਈ ਮੁਸਾਫਿਰ ਹੈ। ਕਹਿਣ ਲੱਗੀ, ਉਹ ਰਾਹੀ ਮੁਸਾਫਿਰ, ਅੱਜ ਤਾਂ ਬੂਹਾ ਰਾਮ ਜੀ ਤੋਂ ਬਿਨਾਂ ਕਿਸੇ ਨੂੰ ਨਹੀਂ ਖੋਲਣਾ। ਤਾਂ ਰਾਮ ਜੀ ਨੇ ਅੰਦਰੋਂ ਜਾ ਕੇ ਆਵਾਜ਼ ਦਿੱਤੀ, ਭੀਲਣੀ ਜਿਸ ਦੀਆਂ ਰਾਹਾਂ ਪਈ ਤੱਕਣੀ ਹੈ ਉਹ ਤੇਰੇ ਬੂਹੇ ਅੱਗੇ ਖੜੋਤਾ ਹੈ। ਤੇ ਜਿਸ ਵੇਲੇ ਭੀਲਣੀ ਦੀ ਤਰਬਕ ਅੱਖ ਖੁੱਲੀ ਤਾਂ ਕੀ ਤੱਕਿਆ, ਰਾਮ ਜੀ ਖੜੋਤੇ ਹਨ। ਅੰਦਰ ਲੈ ਗਈ, ਕੁਸ਼ਾ ਦਾ ਆਸਨ ਵਿਛਾਇਆ, ਉੱਤੇ ਬਿਠਾਇਆ। ਰਾਮ ਜੀ ਕਹਿਣ ਲੱਗੇ, ਭੀਲਣੀ ਬੜੀ ਭੁੱਖ ਲੱਗੀ ਹੈ। ਸਤ ਵਚਨ। ਜਿਵੇਂ ਜਿਵੇਂ ਬੇਰ ਲਿਆਂਦੀ ਸੀ ਨਾ, ਭੋਗ ਦੇ ਬੇਰ ਵੱਖਰੇ ਰੱਖਦੀ ਜਾਂਦੀ ਸੀ। ਅਸੀਂ ਕਦੇ ਭੋਗ ਲਵਾਇਆ? ਕੋਈ ਚੀਜ਼ ਆਈ ਪਸ਼ੂਆਂ ਵਾਂਗੂ ਹੜੱਪ ਕਰਕੇ ਪੈ ਗਏ। ਪਰ ਜੋ ਸੁਰਤਾਂ ਵਾਲੇ ਹਨ ਉਹ ਕਦੇ ਕਦੇ ਇੰਜ ਨਹੀਂ ਖਾਂਦੇ। ਉਹ ਪਾਣੀ ਦਾ ਘੁੱਟ ਵੀ ਪੀਣਗੇ ਤਾਂ ਆਖਣਗੇ ਪਹਿਲਾਂ ਤੂੰ ਪੀ। ਕੋਈ ਵੀ ਪਦਾਰਥ ਆਏਗਾ ਉਸ ਵਿੱਚੋਂ ਗੁਰੂ ਕਾ ਨਾਗਾ ਵੱਖਰਾ। ਜਿਵੇਂ ਜਿਵੇਂ ਬੇਰ ਲਿਆਂਦੀ ਸੀ ਵਿੱਚੋਂ ਕੱਢ ਕੱਢ ਕੇ ਰਾਮ ਜੀ ਦਾ ਹਿੱਸਾ ਰੱਖ ਦਿੰਦੀ ਸੀ, ਇਹ ਤੁਸੀਂ ਖਾਓਗੇ। ਉਹ ਬੇਰ ਲਿਆਂਦੇ, ਅੱਗੇ ਲਿਆ ਕੇ ਰੱਖੇ, ਪਤਾ ਨਹੀਂ ਕਦੋਂ ਦੇ ਰੱਖੇ ਹੋਏ ਸਨ ਸੁੱਕੇ ਬੇਰ। ਰਾਮ ਜੀ ਨੇ ਜਿਸ ਵੇਲੇ ਬੇਰ ਚੁੱਕਿਆ ਤੇ ਸੁੱਕਾ, ਕਹਿਣ ਲੱਗੇ, ਭੀਲਣੀ ਇਹ ਤਾਂ ਸੁੱਕਾ ਹੈ, ਖਾਧਾ ਨਹੀਂ ਜਾਂਦਾ। ਮਹਾਰਾਜ ਜਰਾ ਕੁ ਠਹਿਰੋ, ਇਹ ਪਤਾ ਨਹੀਂ ਕਦੋਂ ਦਾ ਪਿਆ ਹੈ ਨਾ। ਉਹਨੇ ਆਪਣੇ ਚੁੱਕ ਕੇ ਮੂੰਹ ਵਿੱਚ ਰੱਖ ਲਿਆ ਬੇਰ ਤੇ ਥੁੱਕ ਨਾਲ ਚੰਗੀ ਤਰ੍ਹਾਂ ਗਿੱਲਾ ਕੀਤਾ ਤੇ ਕਰ ਕਰਕੇ ਗਿੱਲਾ ਨਰਮ ਜਿਸ ਵੇਲੇ ਹੋ ਗਿਆ ਤੇ ਕੱਢ ਕੇ ਮੂੰਹੋਂ ਦਿੱਤਾ, ਲਓ ਮਹਾਰਾਜ ਇਹ ਖਾ ਕੇ ਵੇਖੋ ਨਾ। ਜੇ ਪਿਆਰ ਨੇ ਮੱਤ ਨਾ ਮਾਰੀ ਤਾਂ ਪਿਆਰ ਕਾਹਦਾ ਹੋਇਆ?
ਪਿਆਰ ਵਿੱਚ ਸੁਰਤ ਰਹਿੰਦੀ ਨਹੀਂ, ਹੋਸ਼ ਰਹਿੰਦੀ ਨਹੀਂ। ਤੇ ਅੱਗੋਂ ਐਡਾ ਗਰੀਬ ਨਵਾਜ਼ ਹੈ ਜੋ ਨਹੀਂ ਸੋਚਦਾ ਵੀ ਇਹ ਝੂਠਾ ਹੈ। ਉਹ ਮੂੰਹ ਦਾ ਕੱਢਿਆ ਬੇਰ ਲੈ ਕੇ ਜਿਸ ਵੇਲੇ ਰਾਮ ਜੀ ਨੇ ਖਾਧਾ, ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ, ਆਹ ਹੁਣ ਠੀਕ ਹੈ। ਉਹ ਮੂੰਹ ਵਿੱਚ ਗਿੱਲੇ ਕਰ ਕਰਕੇ ਦੇਈ ਜਾਂਦੀ ਹੈ, ਖਾਈ ਜਾਂਦੇ ਹਨ। ਕੀ ਲੱਗਦੀ ਸੀ ਭੀਲਣੀ, ਕੀ ਨਾਤਾ ਸੀ ਭੀਲਣੀ ਦਾ? ਭੀਲਣੀ ਦਾ ਭਗਵਾਨ ਨਾਲ ਨਾਤਾ ਸੀ ਕਿ ਭੀਲਣੀ ਉਸ ਦਾ ਨਾਮ ਜਪਦੀ ਸੀ। ਤਾਈਏ ਸਾਹਿਬ ਆਖਦੇ ਨੇ, ਜੋ ਜਪਦੇ ਹਰ ਹਰ ਦਿਨ ਸਰਾਤ ਤਿਨ ਹਉ ਕੁਰਬੈਣੀ। ਉਸ ਦੇ ਨਾਲ ਜੇ ਕਿਸੇ ਨੇ ਨਾਤਾ ਬਣਾਉਣਾ ਹੋਵੇ ਤਾਂ ਜਪ ਜਪ ਕੇ ਬਣਾ ਸਕਦਾ ਹੈ। ਔਰ ਜੋ ਕੋਈ ਜਿਸ ਨੂੰ ਜਪਦਾ ਹੈ ਉਸ ਦਾ ਬਲ ਉਸ ਅੰਦਰ ਆਉਂਦਾ ਹੈ। ਤਾਂ ਰਾਮ ਜੀ ਦੇ ਅੰਦਰ ਜੇ ਵਾਹਿਗੁਰੂ ਦਾ ਬਲ ਆ ਗਿਆ ਹੈ ਤਾਂ ਰਾਮ ਜੀ ਨਿਰੰਕਾਰ ਨੂੰ ਜਪਦੇ ਸਨ। ਗੁਰੂ ਵਸਿਸ਼ਠ ਦੀ ਕਿਰਪਾ ਨਾਲ ਰਾਮ ਜੀ ਨਾਮੀ ਸਨ, ਨਾਮ ਜਪਣ ਵਾਲੇ ਸਨ। ਇਸ ਵਾਸਤੇ ਜਪਣ ਵਾਲਿਆਂ ਨਾਲ ਫਿਰ ਅੱਗੋਂ ਐਡਾ ਪਿਆਰ ਕਿ ਉਹਨਾਂ ਦੇ ਜੂਠੇ ਬੇਰ ਵੀ ਦਿੱਤੇ ਖਾ ਲੈ। ਹੁਣ ਭੀਲਣੀ ਨੂੰ ਮੱਥਾ ਟੇਕੀਏ ਕਿ ਰਾਮ ਨੂੰ ਮੱਥਾ ਟੇਕੀਏ? ਆਖਿਆ ਭਾਵੇਂ ਕਿਸੇ ਨੂੰ ਟੇਕ, ਗੱਲ ਤਾਂ ਇੱਕੋ ਹੀ ਹੈ, ਕਿਉਂਕਿ ਭੀਲਣੀ ਵੀ ਰਾਮ ਦਾ ਰੂਪ ਹੋ ਗਈ ਹੈ, ਜਪ ਜਪ ਕੇ ਨਾਮ। ਤਾਂ ਨਾਮ ਵਿੱਚ ਵੱਡੀ ਵਡਿਆਈ ਹੈ। ਸਮਝ ਲਓ ਵੀ ਪਾਵਰ ਆ ਕਿੱਥੋਂ ਆ ਰਹੀ ਹੈ ਲਾਈਟ? ਇਹ ਪਾਵਰ ਹਾਊਸ ਤੋਂ ਆ ਰਹੀ ਹੈ। ਇੱਕ ਤਾਰ ਹੈ ਨਾ ਜੋ ਉੱਥੋਂ ਦੀ ਆ ਕੇ ਸਾਡੇ ਘਰ ਤੱਕ ਪਹੁੰਚੀ ਹੈ। ਜਿਸ ਵੇਲੇ ਬਟਨ ਦਬਾਉਂਦੇ ਹਾਂ ਤੇ ਬੱਤੀ ਜਗ ਪੈਂਦੀ ਹੈ। ਤੇ ਜੇ ਇਹ ਵਿੱਚੋਂ ਟੁੱਟ ਜਾਏ ਤਾਰ, ਫਿਰ ਉੱਥੇ ਤਾਂ ਮੌਜੂਦ ਹੈ ਬਿਜਲੀ, ਸਾਡੇ ਘਰ ਨਹੀਂ ਜਗਦੀ। ਕਿਉਂ ਵੀ ਫਿਊਜ਼ ਹੋ ਗਿਆ, ਉਹ ਫਿਊਜ਼ ਉੱਡ ਗਿਆ ਵਿੱਚੋਂ, ਤਾਰ ਦਾ ਕਨੈਕਸ਼ਨ ਨਹੀਂ ਰਿਹਾ। ਇਸੇ ਤਰ੍ਹਾਂ ਜੇ ਉਸ ਨਾਲ ਕਨੈਕਸ਼ਨ ਨਾ ਰਹੇ ਨਿਤਨੇਮ ਦਾ, ਤਾਂ ਸਾਧ ਸੰਗਤ ਸਾਡੇ ਹਿਰਦੇ ਅੰਦਰ ਹਨੇਰਾ ਹੋ ਜਾਂਦਾ। ਫਿਰ ਅਸੀਂ ਠੋਕਰਾਂ ਖਾਂਦੇ ਹਾਂ, ਭਟਕਦੇ ਹਾਂ। ਇਹ ਗੁਰੂ ਕਿਰਪਾ ਕਰੇ ਕਿ ਸਾਡਾ ਕਨੈਕਸ਼ਨ ਉਸ ਨਾਲ ਜੁੜਿਆ ਰਹੇ। ਤਾਂ ਹੀ ਆਖਿਆ, ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ। ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ। ਤੇਰੇ ਇਸ
ਨਾਮ ਕੀ ਬਰਕਤ ਹਮੇਸ਼ਾ
ਤੇਰੇ ਇਸ ਨਾਮ ਕੀ ਬਰਕਤ ਹਮੇਸ਼ਾ ਮੁਝਕੋ ਯਾਵਰ ਹੋ। ਤੇਰੇ ਇਸ ਨਾਮ
ਕੀ ਬਰਕਤ ਹਮੇਸ਼ਾ ਮੁਝਕੋ
ਤੇਰੇ ਨਾਮ ਦੇ ਸਦਕੇ ਮੇਰੀ ਹਰ ਮੁਸ਼ਕਲ ਆਸਾਨ। ਸਤਿਗੁਰੂ ਵੀ ਆਖਦੇ ਨੇ, ਜਪ ਮਨ ਸਤਨਾਮ, ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ, ਜੈ ਹਰ ਸਿਮਰਨ ਭਇਆ। ਇਸ ਦਾ ਪਤਾ ਜੇ ਕੀ ਫਲ ਹੈ? ਕੋਈ ਸਮਝਦਾ ਵੀ ਮਾਲਾ ਫੇਰੀ ਕੀ ਬਣਿਆ, ਨਾਮ ਜਪਿਆ ਫਿਰ ਕੀ ਹੋਇਆ? ਤੇ ਵਕਤ ਦਿਨ ਮੈਨੂੰ ਪੁੱਛੋ, ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਇਸ ਵਾਸਤੇ ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਕਿਹੜੀ? ਜਪ ਹਰ ਭਵਜਲ ਤਰਨਾ। ਜੇ ਜਪੇਗਾ ਤਾਂ ਉਸ ਦਾ ਬਲ ਤੇਰੇ ਵਿੱਚ ਵੀ ਆ ਜਾਏਗਾ। ਉਸੇ ਤੋਂ ਸਭਨਾਂ ਨੇ ਬਲ ਲਿਆ, ਰਾਮ ਜੀ ਨੇ ਉੱਥੋਂ ਲਿਆ, ਕ੍ਰਿਸ਼ਨ ਜੀ ਨੇ ਉੱਥੋਂ ਲਿਆ, ਉਹ ਪਾਵਰ ਹਾਊਸ ਤੋਂ ਬਈ ਤੂੰ ਵੀ ਕੋਈ ਤਾਰ ਕਨੈਕਸ਼ਨ ਲੈ ਲੈ, ਇਹ ਹੁਣ ਤੇਰੇ ਹੱਥ ਹੈ। ਜੇ ਲੈਣਾ ਹੀ ਤੇ ਫੜ ਮਾਲਾ, ਅੰਮ੍ਰਿਤ ਵੇਲੇ ਉੱਠ, ਕਰ ਇਸ਼ਨਾਨ ਤੇ ਬਹਿ ਕੇ ਦੋ ਘੜੀਆਂ ਜਪ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।